ਸਰ, ਅੱਜ ਜਿਹੜੀ ਕਬੱਡੀ ਕੱਪ ਦੇ ਸੰਬੰਧ 'ਚ ਮੀਟਿੰਗ ਰੱਖੀ ਜਾ ਰਹੀ ਹੈ, ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ ਜਿੰਨੇ ਵੀ ਦਰਸ਼ਕ ਆਪਣੇ ਦੇਖ ਰਹੇ ਆ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਾਂ ਕਬੱਡੀ ਕੱਪ ਕਰਾ ਰਹੇ ਹਾਂ ਨੈਸ਼ਨਲ ਕਬੱਡੀ ਫੈਡਰੇਸ਼ਨ ਦੇ ਥੱਲੇ ਤੇ ਨਾਲ ਹੈਗਾ ਯੂਥ ਕਬੱਡੀ ਕਲੱਬ ਦਾ ਸਹਿਯੋਗ ਪੂਰਾ। ਤੇ ਇਹਦੇ ਵਿੱਚ ਆਪਾਂ ਲੜਕੀਆਂ ਦੀਆਂ ਟੀਮਾਂ ਹੋਣਗੀਆਂ, ਲੜਕਿਆਂ ਦੀਆਂ, ਲੜਕੀਆਂ ਦੀਆਂ ਟੀਮਾਂ ਹੋਣਗੀਆਂ। ਵਿੱਚ ਇਹਨਾਂ ਦੇ ਚਾਰ ਲੜਕੀਆਂ ਦੀਆਂ ਟੀਮਾਂ ਹੋਣਗੀਆਂ, ਦੋ ਹਰਿਆਣੇ ਤੋਂ, ਦੋ ਪੰਜਾਬ ਤੋਂ, ਤੇ ਛੇ ਟੀਮਾਂ ਹੋਣਗੀਆਂ ਲੜਕਿਆਂ ਦੀਆਂ, ਉਹ ਆਪਣੇ ਸਾਰੇ ਪੰਜਾਬ ਦੀਆਂ ਹੋਣਗੀਆਂ, ਵਿੱਚੋਂ ਮਿਕਸ ਹੋਣਗੇ ਸਾਰੇ ਪਲੇਅਰ।
ਕਿੰਨੇ ਦਿਨ ਦਾ ਚੱਲੇਗਾ ਪ੍ਰੋਗਰਾਮ?
ਇਹ ਆਪਣਾ ਪ੍ਰੋਗਰਾਮ ਵੀ ਇੱਕ ਦਿਨ ਦਾ ਆ। ਆਪਾਂ ਗਿਆਰਾਂ ਵਜੇ ਸ਼ੁਰੂ ਕਰਕੇ ਤੇ ਛੇ ਸਾਢੇ ਛੇ ਆਪਾਂ ਇਹਨੂੰ ਖਤਮ ਕਰ ਦਿੰਦੇ।
ਜਿਹੜਾ ਲੱਕੀ ਕੂਪਨ ਰੱਖਿਆ ਗਿਆ, ਇਸ ਬਾਰੇ ਜਾਣਕਾਰੀ ਦਿਓ।
ਲੱਕੀ ਕੂਪਨ ਹੈਗੇ ਆਪਣੇ ਸਾਈਕਲ ਆ ਜੀ ਰੱਖੇ ਹੋਏ, ਆਪਣੇ ਵੀਹ ਸਾਈਕਲ ਹੈਗੇ ਆ, ਦੋ ਐਲ ਸੀ ਡੀਆਂ ਹੈਗੀਆਂ ਆ। ਤੇ ਉਹ ਆਪਾਂ ਜਿਹੜੇ ਹੈਗੇ ਕੂਪਨ ਵੰਡਣੇ ਆ, ਉਹ ਦਸ ਤੋਂ ਬਾਰਾਂ ਵਜੇ ਤੱਕ ਵੰਡਾਂਗੇ। ਉਸ ਤੋਂ ਬਾਅਦ ਕੋਈ ਬੰਦਾ ਲੇਟ ਆਉਂਦਾ, ਉਹਨੂੰ ਕੂਪਨ ਨਹੀਂ ਦਿੱਤਾ ਜਾਊਗਾ। ਸਿਰਫ ਦਸ ਤੋਂ ਬਾਰਾਂ ਕੂਪਨ ਵੰਡੇ ਜਾਣਗੇ। ਫਿਰ ਇੱਕ ਵਜੇ ਆਪਾਂ ਉਹਨਾਂ ਦੇ ਡਰਾ ਕੱਢਾਂਗੇ, ਜਿਹੜਾ ਵੀ ਕੂਪਨ ਹੋਏ ਉਹ ਆਪਾਂ ਦਸ ਸਾਈਕਲ ਕੱਢਣੇ ਇੱਕ ਵਾਰੀ। ਉਹਦੇ 'ਚ ਜਿਹੜੇ ਵੀ ਹੋਏ ਆਪਣੇ ਜਿਹਦੇ ਕੂਪਨ ਨਿਕਲਦੇ ਆ, ਉਹ ਦਸ ਮਿੰਟ ਦਾ ਟਾਈਮ ਹੋਊਗਾ, ਬੰਦਾ ਆਪਣੇ ਕੋਲੇ ਦਸ ਮਿੰਟ ਜਾ ਕੇ ਆਪਾਂ ਨੂੰ ਇਨਫੋਰਮ ਕਰਦੇ ਮੇਰੀ ਆਹ ਕੂਪਨ ਆ, ਤੇ ਉਹ ਅਸੀਂ ਉਹਨੂੰ ਸਾਈਕਲ ਦਿੱਤਾ ਜਾਊਗਾ।
ਬਿਲਕੁਲ ਫ੍ਰੀ ਕੂਪਨ ਵੰਡੇ ਜਾਣਗੇ ਜੀ? ਕੋਈ ਇਹਦਾ ਚਾਰਜਸ ਤਾਂ ਲਓਗੇ?
ਨਹੀਂ, ਚਾਰਜ ਕੁਛ ਨਹੀਂ ਜੀ, ਬਿਲਕੁਲ ਫ੍ਰੀ ਆ। ਤੇ ਨਾਲ ਆਪਾਂ ਹੋਰ ਵੀ ਕਹੀਏ, ਜਿੰਨੇ ਦਰਸ਼ਕ ਆਉਣਗੇ ਉਹਨਾਂ ਲਈ ਲੰਗਰ ਵੀ ਆਪਾਂ ਲੱਗਾ ਹੋਊਗਾ, ਸਾਰਾ ਉਹ ਵੀ ਚੱਲੂਗਾ ਲੰਗਰ।
ਜਿਹੜੇ ਲੜਕਿਆਂ ਦੀ ਟੀਮ ਆ ਰਹੀ ਹੈ, ਜਿਹੜਾ ਜੇਤੂ ਇਨਾਮ ਦੱਸੋ ਤੇ ਜਿਹੜੇ ਹਾਰਨ ਵਾਲੇ ਉਹਨਾਂ ਨੂੰ ਕੀ ਕੀ ਮਿਲੇਗਾ, ਕੀ ਇਨਾਮ ਦੇ ਰਹੇ?
ਅਹ ਲੜਕਿਆਂ ਨੂੰ ਹੈਗਾ ਜੀ ਡੇਢ ਲੱਖ ਤੇ ਲੱਖ, ਤੇ ਜਿਹੜੀਆਂ ਸੈਮੀ ਚੁਣੀਆਂ ਪਝੱਤਰ ਪਝੱਤਰ ਉਹਨਾਂ ਨੂੰ, ਤੇ ਜਿਹੜੀਆਂ ਥੱਲੇ ਹੋਈਆਂ ਉਹਨਾਂ ਨੂੰ ਮੇਰੇ ਖਿਆਲ ਨਾਲ ਸੱਠ ਸੱਠ ਹਜ਼ਾਰ।
ਪਝੱਤਰ ਪਝੱਤਰ ਸੱਠ ਸੱਠ
ਇਹ ਟੂਰਨਾਮੈਂਟ ਅੱਗੇ ਵੀ ਕਰਾਏ?
ਲੜਕੀਆਂ ਲੜਕੀਆਂ ਲਈ ਵੀ ਦੱਸ ਦਿਓ, ਲੜਕੀਆਂ ਲਈ ਵੀ ਦੱਸ ਦਿਓ।
ਲੜਕੀਆਂ ਦਾ ਜੀ ਫਸਟ ਨੂੰ ਹੈਗਾ ਇਕਤਾਲੀ ਹਜ਼ਾਰ, ਸੈਕਿੰਡ ਨੂੰ ਇਕੱਤੀ ਹਜ਼ਾਰ ਹੈ ਜੀ, ਤੇ ਜਿਹੜੇ ਪਾਰਟੀਸਪੇਟ ਆ ਉਹ ਵੀਹ ਵੀਹ ਹਜ਼ਾਰ ਆ ਜੀ।
ਇਹ ਤੁਹਾਡੀ ਕਲੱਬ ਵੱਲੋਂ ਅੱਗੇ ਵੀ ਟੂਰਨਾਮੈਂਟ ਕਰਾਏ ਜਾ ਰਹੇ ਕਿ ਫਸਟ ਟਾਈਮ ਕਰਵਾਇਆ ਜਾ ਰਿਹਾ?
ਇਹ ਨੈਸ਼ਨਲ ਕਬੱਡੀ ਫੈਡਰੇਸ਼ਨ ਦਾ ਪਹਿਲਾ ਟੂਰਨਾਮੈਂਟ ਕਰਾ ਰਹੇ ਆ। ਵੈਸੇ ਆਪਾਂ ਯੂਥ ਕਬੱਡੀ ਕਲੱਬ ਵੱਲੋਂ ਕਾਫੀ ਟਾਈਮ ਤੋਂ ਆਪਣਾ ਪਿੰਡ ਇੱਥੇ ਪੰਨੀ ਕੜਾਈ ਹੈਗਾ ਆ, ਤੇ ਆਪਾਂ ਉੱਥੇ ਪਹਿਲਾਂ ਕਰਾਉਂਦੇ ਰਹੇ ਆ। ਤੇ ਉੱਦਾਂ ਜਿਹੜਾ ਇੱਥੇ ਜਿਹੜਾ ਨੈਸ਼ਨਲ ਕਬੱਡੀ ਦਾ ਆ, ਤੇ ਆਪਾਂ ਸਟੇਡੀਅਮ 'ਚ ਪਹਿਲੀ ਵਾਰੀ ਕਰਾ ਰਹੇ ਆ। ਤੇ ਆਪਾਂ ਸਾਰਿਆਂ ਨੂੰ ਅਪੀਲ ਕਰਦੇ, ਜਿਹੜੇ ਵੀ ਆਪਣੇ ਲੋਕਲ ਇੱਥੇ ਹੈਗੇ ਆ ਜਲਾਲਾਬਾਦ ਏਰੀਏ ਦੇ ਲੋਕੀ, ਸਾਰੇ ਹੁੰਮ ਹੁਮਾ ਕੇ ਆਉਣ ਤੇ ਟੂਰਨਾਮੈਂਟ ਨੂੰ ਸਫਲ ਬਣਾਉਣ।
ਸਰ, ਇਸ ਦੇ ਵਿੱਚ
ਟੂਰਨਾਮੈਂਟ ਸਫਲ ਹੁੰਦਾ ਸਾਨੂੰ ਵੀ ਖੁਸ਼ੀ ਹੁੰਦੀ ਆ, ਤੇ ਆਪਾਂ ਅਗਲੇ ਸਾਲ ਵੀ ਹੋਰ ਇਹ ਤੋਂ ਵਧੀਆ ਬਿਹਤਰ ਕਰ ਸਕਦੇ
ਸਰ, ਇਸ ਦੇ ਵਿੱਚ ਕੋਈ ਸਰਕਾਰ ਦੇ ਵੱਲੋਂ ਕੋਈ ਸਹਿਯੋਗ ਕੀਤਾ ਜਾ ਰਿਹਾ?
ਅਹ ਸਰਕਾਰ ਦੇ ਵੱਲੋਂ ਜੀ ਕੋਈ ਸਹਿਯੋਗ ਨਹੀਂ ਹੈਗਾ। ਵੈਸੇ ਸਾਡੇ ਐਮ ਐਲ ਏ ਗੋਲਡੀ ਕੰਬੋਜ ਜੀ ਸਾਨੂੰ ਸਹਿਯੋਗ ਦੇ ਰਹੇ ਆ। ਗੁਰਲਾਲ ਘਨੌਰ ਜਿਹੜੇ ਸਾਡੇ ਕਬੱਡੀ ਦੇ ਪਲੇਅਰ ਸੀ, ਐਮ ਐਲ ਏ ਗੁਰਲਾਲ ਘਨੌਰ ਤੋਂ, ਉਹ ਉਹ ਸਾਨੂੰ ਸਹਿਯੋਗ ਦੇ ਰਹੇ ਜੀ।
ਮੇਨ ਸਹਿਯੋਗ ਆ ਜਿਹੜਾ ਫੋਰਨ ਦੇ ਹੈ, ਉਹਨਾਂ ਵੱਲੋਂ ਜੀ?
ਹਾਂ। ਹਾਂਜੀ।
ਬਿਲਕੁਲ ਜੀ, ਨੈਸ਼ਨਲ ਕਬੱਡੀ ਫੈਡਰੇਸ਼ਨ ਦੇ ਥੱਲੇ ਜਿੰਨੀਆਂ ਵੀ ਸਾਡੀਆਂ ਟੀਮਾਂ ਕੈਨੇਡਾ ਦੇ ਵਿੱਚ ਖੇਡਦੀਆਂ ਬੀ ਸੀ ਦੇ ਵਿੱਚ, ਉਹ ਸਾਰੇ ਸਹਿਯੋਗ ਦੇ ਰਹੇ, ਸਾਡੀ ਫੈਡਰੇਸ਼ਨ ਸਾਰੀ ਇੱਥੇ ਸਹਿਯੋਗ ਦੇ ਰਹੀ ਹੈ।
ਇਹਦਾ ਮੰਤਵ ਕੀ ਹੈ, ਇਹਦਾ ਉਦੇਸ਼ ਕੀ ਹੈ ਮੌਕੇ ਤੇ ਕਬੱਡੀ ਕੱਪ ਦਾ?
ਇਹ ਜਿੱਦਾਂ ਆਪਣੇ ਬੱਚਿਆਂ ਨੂੰ ਇੱਕ ਤਾਂ ਨਸ਼ੇ ਤੋਂ ਦੂਰ ਰੱਖਣ ਲਈ ਹੈਗਾ, ਨਾਲ ਖੇਡਣ ਨਾਲ ਜੁੜਦੇ ਆ, ਉਹਦੇ ਨਾਲ ਹੋਰ ਮੁੰਡੇ ਵੇਖਦੇ ਆ, ਪ੍ਰਮੋਸ਼ਨ ਹੁੰਦੀ ਕਬੱਡੀ ਦੀ ਹੁੰਦੀ ਆ, ਕਿਸੇ ਹੋਰ ਰੈਸਲਿੰਗ ਦੀ ਹੁੰਦੀ ਆ, ਸਪੋਰਟਸ ਦੀ ਹੁੰਦੀ ਆ, ਉਹਦੇ ਨਾਲ ਹੀ ਆਪਣੇ ਉਹ ਨਾਲ ਜੁੜਦੇ ਬੰਦੇ।
ਸਰ, ਹੁਣ ਤੱਕ ਕਿੰਨੇ ਤੁਸੀਂ ਕਬੱਡੀ ਕੱਪ ਕਰਵਾ ਚੁੱਕੇ ਹੋ?
ਇੱਥੇ ਅਸੀਂ ਪੰਜ ਕਰਾਏ ਆ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਜਿਹੜੇ ਆਪਾਂ ਕਰਾਉਂਦੇ ਰਹੇ ਆ।
ਕਿਹੜੀ ਕਿਹੜੀ ਜਗ੍ਹਾ ਤੇ ਹੋਏ ਆ ਸਰ?
ਇੱਥੇ ਆਪਣੇ ਪੰਨੀ ਕੜਾਈ ਪਿੰਡ ਆ ਜੀ ਆਪਣਾ, ਇੱਥੇ ਇੱਥੇ ਕਰਾਉਂਦੇ ਆ। ਆਪਣੇ ਤਿੰਨ ਅਸੀਂ ਟੂਰਨਾਮੈਂਟ ਕਰਾਏ ਉੱਥੇ, ਕਪੂਰਥਲਾ ਕਬੱਡੀ ਕੱਪ ਉੱਥੇ ਕਰਾਉਂਦੇ ਰਹੇ ਆ ਕਪੂਰਥਲਾ ਸਟੇਡੀਅਮ ਦੇ ਵਿੱਚ।
ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਜੀ?
ਉਹ ਤੇ ਬਹੁਤ ਵਧੀਆ ਰਿਹਾ ਜੀ। ਵਿੱਚ ਫਿਰ ਕਰੋਨਾ ਆ ਗਿਆ, ਵਿੱਚ ਥੋੜ੍ਹਾ ਜਿਹਾ ਇੱਦਾਂ ਫਿਰ ਡਾਵਾਂ ਡੋਲ ਹੋ ਗਿਆ ਵਿੱਚੋਂ ਕਬੱਡੀ, ਹੁਣ ਦੁਬਾਰਾ ਫਿਰ ਚੱਲੀ ਆ, ਸਹੀ ਆ, ਤੇ ਹੁਣ ਦੁਬਾਰਾ ਫਿਰ ਕਰਾਉਣ ਲੱਗੇ।
ਤੁਹਾਡੀ ਜਿਹੜੀ ਅਹ, ਸੰਸਥਾ ਵੱਲੋਂ ਨਾ ਕੇਵਲ ਜਿਹੜੇ ਖੇਡਣ ਆਉਣਗੇ ਖਿਡਾਰੀ ਉਹਨਾਂ ਨੂੰ ਇਨਾਮ ਦਿੱਤੇ ਜਾਣਗੇ, ਸਗੋਂ ਜੋ ਦਰਸ਼ਕ ਆਉਣਗੇ, ਤੁਸੀਂ ਕਹਿ ਰਹੇ ਹੋ, ਉਹਨਾਂ ਨੂੰ ਵੀ ਅਸੀਂ ਅਹ, ਵੀਹ ਸਾਈਕਲ ਤੇ ਦੋ ਐਲਈਡੀ ਦਿੱਤੇ ਜਾਣਗੇ।
ਹਾਂਜੀ, ਅਸੀਂ ਚਾਹੁੰਦੇ ਹਾਂ ਖਿਡਾਰੀ ਤਾਂ ਪੈਸੇ ਲੈ ਕੇ ਜਾਂਦੇ ਹੀ ਜਾਂਦੇ ਆ, ਨਾਲ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਆਪਣੇ ਦਰਸ਼ਕ ਆਉਣ ਉਹ ਵੀ ਵਿੱਚੋਂ ਖੁਸ਼ ਹੋ ਕੇ ਜਾਣ, ਲੱਕੀ ਕੂਪਨ ਵੰਡੀਏ ਤੇ ਉਹ ਲੈ ਕੇ ਜਾਣ ਆਪਣਾ ਜਾਣ।
ਲੱਕੀ ਕੂਪਨਾਂ ਦੀ ਵੰਡ ਕਿੱਦਾਂ ਕੀਤੀ ਜਾਏਗੀ?
ਉਹ ਪਰਚੀ ਲਾਈਵ ਪਰਚੀਆਂ ਕੱਢੀਆਂ ਜਾਣਗੀਆਂ ਉੱਥੇ, ਲਾਈਵ ਪਰਚੀ ਕੱਢ ਕੇ ਜਿਹੜੀਆਂ ਪਰਚੀਆਂ ਕੱਢੀਆਂ ਦਸ, ਉਹਨਾਂ ਦੇ ਵਿੱਚੋਂ ਨਾਂ ਆ ਗਏ ਉਹ ਨੰਬਰ ਬੋਲੇ ਜਾਣਗੇ ਤੇ ਦਸ ਮਿੰਟ 'ਚ ਬੰਦੇ ਆਪਣੇ ਕੋਲ ਫਿਰ ਦੁਬਾਰਾ ਉੱਥੇ ਆ ਕੇ ਉਹ ਆਪਣਾ ਲਿਜਾ ਸਕਦੇ।
ਨਹੀਂ, ਜਿਹੜੇ ਅ, ਦਰਸ਼ਕ ਇੱਥੇ ਪਹੁੰਚਣਗੇ ਉਹਨਾਂ ਨੂੰ ਕੂਪਨ ਕਿਸ ਤਰ੍ਹਾਂ ਮਿਲਣਗੇ? ਐਂਟਰੀ ਪੁਆਇੰਟ ਤੇ ਮਿਲਣਗੇ?
ਉਹਨਾਂ ਨੂੰ ਉਹਨਾਂ ਨੂੰ ਇੱਕ ਆਪਣਾ ਗੇਟ ਹੋਊਗਾ, ਗੇਟ ਤੇ ਉੱਥੇ ਬੰਦਾ ਆਪਣਾ ਖੜਾ ਹੋਊਗਾ ਇੱਕ ਆਪਣਾ ਵਲੰਟੀਅਰ, ਤੇ ਉਹ ਉਹਨਾਂ ਨੂੰ ਉੱਥੇ ਕੂਪਨ ਦੇਊਗਾ।
ਮਤਲਬ ਕਿ ਕੋਈ ਵੀ ਜਿਹੜਾ ਆਊਗਾ, ਹਰ ਇੱਕ ਨੂੰ ਕੂਪਨ ਮਿਲ ਸਕਦਾ, ਕੋਈ ਅਹ, ਖਾਸ ਬੰਦੇ ਨੂੰ ਨਹੀਂ?
ਹਾਂਜੀ, ਨਹੀਂ, ਇੱਦਾਂ ਨਹੀਂ ਹੈਗਾ। ਇੱਕ ਥੋੜ੍ਹਾ ਜਿਹਾ ਵਿੱਚ ਥੋੜ੍ਹਾ ਕਲੀਅਰ ਕਰ ਦਈਏ, ਜਿਹੜੇ ਕੂਪਨ ਆ ਸਿਰਫ ਦਰਸ਼ਕਾਂ ਲਈ ਹੈਗੇ ਆ, ਨਾ ਕਿ ਉਹ ਪਲੇਅਰਾਂ ਲਈ ਹੈ। ਨਾ ਪਲੇਅਰਾਂ ਨੂੰ ਵੀ ਸਾਈਕਲ ਨਿਕਲਦਾ ਉਹ ਕੈਂਸਲ ਕੀਤਾ ਜਾਊਗਾ। ਨਾਲ ਜਿੱਥੇ ਆਪਣੇ ਅੰਦਰ ਵੀ ਆਈ ਪੀ ਬੰਦੇ ਬੈਠੇ ਜੇ ਉਹਨਾਂ ਨੂੰ ਨਿਕਲਦਾ ਆ, ਉਹ ਵੀ ਆਪਣੇ ਨਹੀਂ ਦਿੱਤਾ ਜਾਊਗਾ। ਜਿਹੜੇ ਬਾਹਰ ਬੰਦੇ ਹੋਣਗੇ ਉਹ ਉਹਨਾਂ ਲਈ ਇੱਦਾਂ ਨਹੀਂ, ਜਿਹੜਾ ਵੀ ਆਈ ਪੀ ਹੋਵੇ ਉਹ ਵੀ ਸਾਈਕਲ ਦੀ ਪਰਚੀ ਪਾਵੇ। ਆਪਾਂ ਚਾਹੁੰਦੇ ਨਹੀਂ ਵੀ ਜਿਹੜੇ ਲੋਕੀ ਦਰਸ਼ਕ ਆਉਂਦੇ ਆ ਉਹਨਾਂ ਲਈ ਹੋਵੇ, ਜਿਹੜੇ ਇਨਵਾਈਟ ਕੀਤੇ ਹੈਗੇ ਆਪਣੇ ਪਤਵੰਤੇ ਸੱਜਣ ਹੈਗੇ ਆਪਣੇ ਵੀ ਆਈ ਪੀ, ਉਹ ਨਾ ਉੱਧਰ ਜਾਣ।
ਹੋਰ ਇਲਾਕੇ ਦੇ ਲੋਕਾਂ ਤੋਂ ਕੀ ਸਹਿਯੋਗ ਦੀ ਮੰਗ ਕਰਦੇ ਹੋ ਜਾਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਲਾਕੇ ਤੋਂ ਇਹੀ ਸਹਿਯੋਗ ਕਰਦੇ ਆ ਵੀ ਆਪਣੇ ਵੱਧ ਤੋਂ ਵੱਧ ਆਓ ਹੁੰਮ ਹੁਮਾ ਕੇ ਤੇ ਆਪਣੇ ਜਿਹੜਾ ਕਬੱਡੀ ਕੱਪ ਨੂੰ ਸਫਲ ਬਣਾਓ, ਤੇ ਸਾਨੂੰ ਵੀ ਖੁਸ਼ੀ ਆ ਤੇ ਆਪਣੇ ਇਲਾਕੇ ਨੂੰ ਖੁਸ਼ੀ ਆ। ਤੇ ਨਾਲ ਆਪਣੇ ਹੋਰ ਦਾ ਵੀ ਅਸੀਂ ਪੰਜ ਛੇ ਮੋਟਰਸਾਈਕਲ ਹੈਗੇ ਆ ਜਿਹੜੇ ਆਪਣੇ ਪਲੇਅਰ ਹੈਗੇ ਵਧੀਆ, ਉਹਨਾਂ ਨੂੰ ਵੀ ਦੇਣੇ ਆ।
ਪਹਿਲਾ ਇਨਾਮ, ਦੂਜਾ ਇਨਾਮ ਕਿਸ ਤਰ੍ਹਾਂ ਦਾ, ਅਹ, ਕਿੰਨਾ ਕਿੰਨਾ ਦਾ ਰੱਖਿਆ ਗਿਆ?
ਜਿਹੜੇ ਪਹਿਲਾ ਇਨਾਮ ਜਿਹੜਾ ਹੈਗਾ ਲੜਕਿਆਂ ਦਾ ਆ ਉਹ ਡੇਢ ਲੱਖ ਆ ਤੇ ਦੂਜਾ ਹੈਗਾ ਆ ਲੱਖ। ਫਿਰ ਸੈਮੀ ਫਾਈਨਲ ਦੇ ਟੀਮਾਂ ਦੇ ਪਝੱਤਰ ਪਝੱਤਰ ਹਜ਼ਾਰ, ਪਾਰਟੀਸਪੇਟ ਆਪਣੇ ਹੈਗਾ ਆ ਸੱਠ ਸੱਠ ਹਜ਼ਾਰ ਤੇ ਲੜਕੀਆਂ ਨੂੰ ਇਕਤਾਲੀ ਹਜ਼ਾਰ ਫਸਟ ਤੇ ਸੈਕਿੰਡ ਇਕੱਤੀ ਹਜ਼ਾਰ ਤੇ ਵੀਹ ਵੀਹ ਹਜ਼ਾਰ ਪਾਰਟੀਸਪੇਟ।
ਤੇ ਇਹ 'ਚ ਜਾਫੀ ਤੇ ਅਹ, ਜਿਹੜਾ ਰੇਡਰ ਨੂੰ ਵੀ, ਜਿਹੜੇ ਬੈਸਟ ਉਹਨਾਂ ਨੂੰ ਵੀ ਕੋਈ ਇਨਾਮ ਦਿੱਤਾ ਜਾਵੇਗਾ?
ਰੈਡ
ਉਹਨਾਂ ਲਈ ਵੀ ਹਾਂਜੀ ਆਪਣੇ ਅਜੇ ਕੋਈ ਰੱਖਿਆ ਕੁਛ ਨਹੀਂ ਹੈਗਾ, ਪਰ ਮੌਕੇ 'ਤੇ ਉਹਨੂੰ ਕੋਈ ਸਰਪ੍ਰਾਈਜ਼ ਦੇਵਾਂਗੇ ਜ਼ਰੂਰ ਉਹਨਾਂ ਨੂੰ।
ਕੋਈ ਖਾਸ ਸਨਮਾਨ ਕੋਈ?
ਹਾਂਜੀ, ਸਾਡੇ ਜੀ ਅਹ ਗੁਰਲਾਲ ਸਿੰਘ ਸਾਡੇ ਇੰਟਰਨੈਸ਼ਨਲ ਪਲੇਅਰ, ਉਹਨੂੰ ਅਸੀਂ ਸਕੋਰਪੀਓ ਦੇ ਨਾਲ ਇੱਥੇ ਸਨਮਾਨਿਤ ਕਰ ਰਹੇ ਹਾਂ।
ਉਹ
ਤੁਸੀਂ ਜਿਹੜੀ ਤੁਹਾਡੀ ਸੰਸਥਾ
ਕਿੰਨੀ ਤਰੀਕ ਨੂੰ ਰੱਖਿਆ ਗਿਆ, ਕਿੰਨਾ ਟਾਈਮ ਤੋਂ ਸਟਾਰਟ ਮੈਚ, ਕਦੋਂ ਫਾਈਨਲ ਖਤਮ?
ਇਹ ਜੀ ਸਵੇਰੇ ਅਸੀਂ ਗਿਆਰਾਂ ਵਜੇ ਪਹਿਲਾਂ ਮੈਚ ਸਟਾਰਟ ਕਰਾਂਗੇ। ਕੋਸ਼ਿਸ਼ ਕਰਾਂਗੇ ਵੀ ਛੇ ਵਜੇ ਤੋਂ ਛੇ ਵਜੇ ਤੱਕ ਅਸੀਂ ਇਹ ਟੂਰਨਾਮੈਂਟ ਸਮਾਪਤ ਕਰੀਏ, ਲਾਈਟਾਂ ਤੋਂ ਪਹਿਲਾਂ ਪਹਿਲਾਂ, ਸਾਡੀ ਕੋਸ਼ਿਸ਼ ਹੈ ਜੀ।
ਸਰ, ਤਰੀਕ ਕਿੰਨੀ ਰਹੇਗੀ?
ਤਰੀਕ ਦੱਸ ਦਿਓ।
ਤਰੀਕ
ਸੋਲਾਂ ਤਰੀਕ, ਸੋਲਾਂ ਫਰਵਰੀ।
ਸੋਲਾਂ ਤਰੀਕ।
ਸੋਲਾਂ।
ਜਿਹੜੀ ਜਿਹੜੀ ਤੁਹਾਡੇ ਹੁਣ ਮੌਜੂਦਾ ਮੈਂਬਰ ਨੇ, ਇੱਕ ਇੱਕ ਕਰਕੇ ਤੁਸੀਂ ਸਾਨੂੰ ਉਹਨਾਂ ਦਾ ਨਾਮ ਵੀ ਦੱਸ ਦਿਓ, ਕੌਣ ਕਿਸ ਤਰ੍ਹਾਂ ਦੇ ਨੇ।
ਜਿਹੜੇ ਆਪਣੇ ਇੱਕ ਤਾਂ ਫਸਟ ਪ੍ਰਾਈਜ਼ ਦੇ ਰਹੇ ਆ, ਇਹ ਇੰਗਲੈਂਡ ਤੋਂ ਸਾਡੇ ਹੈਗੇ ਆ ਜੀ ਬਹੁਤ ਸੱਜਣ ਮਿੱਤਰ ਕੁਲਦੀਪ ਸਿੰਘ ਪੱਡਾ, ਤੇ ਸੈਕੰਡ ਪ੍ਰਾਈਜ਼ ਜਿਹੜਾ ਮੁੰਡਿਆਂ ਦਾ ਹੈਗਾ, ਉਹ ਸਾਡੇ ਹੈਗੇ ਬਾਬਾ ਸੰਗ ਜੀ ਕਬੱਡੀ ਕਲੱਬ ਅਮਰੀਕਾ ਤੋਂ, ਉਹ ਦੇ ਰਹੇ ਆ।
ਤੁਹਾਡੀ ਆਦੀ ਟੀਮ ਬਾਰੇ ਵੀ ਥੋੜ੍ਹਾ।
ਜਿਹੜੇ ਆਪਣੇ ਇੱਕ ਹੋਰ ਹੈਗੇ ਜੀ ਆਪਣੇ ਇੰਦਰ ਟੈਲੀਕਾਮ ਇੱਥੇ ਰੇਲਵੇ ਰੋਡ ਜਲਾਲਾਬਾਦ ਦਾ, ਇਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ। ਇਹ ਸਾਈਕਲ ਤੇ ਐਲ ਸੀ ਡੀਆਂ ਸਾਰਾ ਇਹਨਾਂ ਨੇ ਆਪ ਕਰ ਰਹੇ ਆ, ਤੇ ਪਰ ਜਿੰਨਾ ਵੀ ਪ੍ਰਬੰਧ ਕਰ ਰਹੇ ਬਹੁਤ ਵਧੀਆ।